ਇਹਨਾਂ ਕਿੰਨੇ ਬੰਦਿਆਂ ਦਾ کم ویکھو ਮਸ਼ੀਨ ਕਰਦੀ ਪਈ, ਠੀਕ ਏ। ਗੱਡੀਆਂ ਮਿੰਟੋ ਮਿੰਟੀ ਭਰ ਕੇ ਮਿੱਟੀ ਦੀਆਂ ਉਹ ਮਾਰ ਰਹੀਆਂ ਨੇ, ਠੀਕ ਏ। ਆਹ ਵੇਖ ਲਓ, ਐਨ ਜਿਹੜੀ ਜ਼ਮੀਨ ਸੀ ਐਨ ਬਣਾ ਤੀ ਏ। ਮਸ਼ੀਨਰੀ ਦਾ ਕੰਮ ਈ, ਰੇਤਾ ਜਿੰਨੀ ਸੀ ਬਣਾ ਤੀ ਏ। ਮੈਂ ਤੁਹਾਨੂੰ ਦਿਖਾਉਣਾ, ਦੇਖੋ, ਆਹ ਸਫੈਦੇ ਨੇ, ਆਹ ਸਾਰੇ ਟੋਟਲ, ਆਹ ਜਿਹੜੀ ਆ, ਆਹ ਸਾਰੇ ਸਫੈਦੇ ਨੇ, ਪਤਾ ਨਹੀਂ ਕਿੰਨੇ ਕਿੱਲਿਆਂ ਦੇ ਵਿੱਚ ਕਿਸੇ ਨੇ ਕੋਈ ਸਸਤੀ ਜ਼ਮੀਨਾਂ ਚ ਲਈ ਹੋਣੀ ਜ਼ਮੀਨ ਏ। ਤੇ ਉਹ ਪਰਲੇ ਪਾਸੇ ਸਾਰੀ ਜਿੰਨੀ ਚੁੱਕ ਕੇ ਸਾਰੀ ਮਿੱਟੀ ਚਲੀ ਗਈ ਉੱਡ ਕੇ। ਇਹ ਘੱਟ ਤੋਂ ਘੱਟ 3-3 ਫੁੱਟ, 4-4 ਫੁੱਟ ਇਹ ਮਸ਼ੀਨ ਨੇ ਚੁੱਕੀ, ਸਾਰੇ ਸਫੈਦੇ ਹੀ ਸਫੈਦੇ ਖੜ੍ਹੇ ਆ, ਦੇਖੋ। ਤੇ ਇਹ ਸਫੈਦੇ ਵੀ ਚੱਕੇ ਜਾਣੇ ਤੇ ਜ਼ਮੀਨ ਵੀ ਥੱਲੋਂ ਜ਼ਮੀਨ ਨਿਕਲੀ, ਲਾਲ ਰੱਤੀ ਜ਼ਮੀਨ ਨਿਕਲੀ ਆ। ਦੇਖੋ ਕਿੰਨੀ ਕਿੰਨੀ ਜ਼ਮੀਨ ਸਖਤ ਨਿਕਲੀ। ਤੇ ਸਫੈਦਿਆਂ ਦੇ ਪੈਸੇ ਵੱਟ ਲੈਣਗੇ ਪੂਰੇ, ਹੈ ਜੀ। ਤੇ ਆਪਣਾ ਜ਼ਮੀਨ ਵੀ ਬਣ ਗਈ। ਤੇ ਇਹ ਦੇਣ ਕਿਹਨਾਂ ਦੀ? ਇਹਨਾਂ ਦੀ, ਆਹ ਕਰਮਾਂ ਵਾਲੀਆਂ ਦੀ। ਆਹ ਜਿਹੜੀਆਂ ਨੇ, ਆਹ ਬਣਾਉਂਦੀਆਂ ਪਈਆਂ ਸਿਉਨਾ ਸਾਰਾ। ਆਹ ਸਿਉਨਾ ਬਣਾਉਂਦੀਆਂ ਨੇ ਸਾਰਾ। ਆਹ ਕਰਮਾਂ ਵਾਲੀਆਂ ਬਣਾਉਂਦੀਆਂ ਸਾਰਾ ਸਿਉਨਾ, ਵੇਖ ਲਓ। ਪਹਾੜ ਨੂੰ ਪਹਾੜ ਵੱਢ ਵੱਢ ਕੇ ਪਹਾੜ, ਜਿੱਥੇ ਗੱਡੀਆਂ ਮੂੰਹ ਨਹੀਂ ਕਰਦੀਆਂ ਸੀ, ਉੱਥੇ ਵੱਢ ਵੱਢ ਕੇ ਪਹਾੜ ਇਹਨਾਂ ਨੇ ਸੜਕਾਂ ਬਣਾ ਤੀਆਂ ਕਰਮਾਂ ਵਾਲੀਆਂ ਨੇ। ਜਿਹੜੀ ਕੋਈ ਸਾਡੇ ਇੰਡੀਆ ਦੇ ਵਿੱਚ ਕੋਈ ਤਕਨੀਕ ਦੀ ਕਮੀ ਦਾ ਕੋਈ ਕਮੀ ਨਹੀਂ, ਪਰ ਸਾਡੇ ਲੀਡਰ ਬੜੇ ਮਾੜੇ ਨੇ, ਸਾਡੇ ਲੀਡਰਾਂ ਦਾ ਬੇੜਾ ਗਰਕਿਆ ਪਿਆ। ਇਹ ਤਾਂ ਸਾਡੇ ਇੰਡੀਆ ਦੇ ਵਿੱਚ ਜਿੰਨਾ ਦਿਮਾਗ ਏ ਮੁੰਡਿਆਂ ਦਾ, ਇੰਜੀਨੀਅਰਾਂ ਦਾ, ਸੀਨੀਅਰਾਂ ਦਾ, ਇੰਨਾ ਕਿਸੇ ਦਾ ਵੀ ਨਹੀਂ। ਇੰਜੀਨੀਅਰ ਸੀਨੀਅਰ ਤਾਂ ਸਾਰੇ ਇੱਥੋਂ ਹੀ ਬਣ ਬਣ ਕੇ ਗਏ ਨੇ, ਬਾਹਰ ਦੇ ਮੁਲਕ ਜਿੰਨੇ ਵੀ ਗਏ ਨੇ, ਉੱਥੇ ਜਾ ਕੇ ਬਣੀ, ਬਣ ਕੇ ਤੇ ਇੰਡੀਆ ਤੋਂ ਜਾਂਦੇ ਪਏ ਨੇ ਇੰਜੀਨੀਅਰ। ਜਿਹੜੇ ਹੁਣ ਆਹ ਇਹੋ ਜਿਹੀਆਂ ਮਸ਼ੀਨਾਂ, ਨਿੱਕੇ ਨਿੱਕੇ ਮੁੰਡੇ, ਨਿੱਕੇ ਨਿੱਕੇ ਬੱਚੇ ਮਸ਼ੀਨਾਂ, ਟਰੈਕਟਰ ਬਣਾਉਂਦੇ ਨੇ ਘਰੇ, ਤੇ ਉਹ ਇਸੇ ਤਰ੍ਹਾਂ ਹੀ ਕੰਮ ਕਰਦੀਆਂ ਜਿਵੇਂ ਇਹ ਕਰਦੀਆਂ ਨੇ। ਵੇਖੋ, ਠੀਕ ਏ। ਇਹ ਤੇ ਵੀ ਅਸਕਰ ਆਪਣੇ ਕਿਸੇ ਭਰਾ ਨੇ ਬਣਾਈ ਏ, ਪਹਿਲਾਂ ਮੁੰਡੇ ਕਿਸੇ ਨੇ ਬਣਾਈ ਏ ਮਸ਼ੀਨ, ਫਿਰ ਆਹ ਟਿੱਪਰ ਬਣਾ ਤੇ ਜੀ, ਫਿਰ ਟਰਾਲੀਆਂ ਬਣਾ ਤੀਆਂ ਲਿਫਟ ਵਾਲੀਆਂ, ਤੇ ਧੰਨ ਧੰਨ ਕਰਾ ਤੀ ਫੜ ਕੇ, ਜ਼ਮੀਨਾਂ ਬਣਾ ਤੀਆਂ ਜਿਹੜੀਆਂ। ਆਹ ਰੇਤਾ ਜਿੱਥੇ ਆਹ ਜਿਹੜੀ ਆ ਵਿਖਾਉਣਾ ਪਿਆ, ਇੱਥੇ ਨਾ ਇਹ ਆਪਣੇ ਕੋਲੇ ਆ ਬੂੜੇ ਗੁੱਜਰ ਤੋਂ ਅੱਗੇ, ਇੱਥੇ ਇਹ ਕਿਰਲੀਆਂ ਖੁੱਡਾਂ ਕੱਢਦੀਆਂ ਹੁੰਦੀਆਂ ਇੱਥੇ। ਇੱਥੇ ਟਰੈਕਟਰ ਨਹੀਂ ਮੋੜ ਮੁੜਦਾ ਇਹ ਜਗ੍ਹਾ ਤੇ, ਇੰਨੀ ਰੇਤਾ ਸੀ। ਆਹ ਸਾਰੀ ਜਿੱਥੇ ਸਫੈਦ ਵਾ ਤੇ ਸਾਰੀ ਰੇਤਾ ਹੀ ਰੇਤਾ ਤੇ ਸਾਰੀ ਸੋਨਾ ਬਣਾ ਤੀ ਆ ਚੁੱਕ ਚੁੱਕ ਇੱਥੇ। ਹੁਣ ਉਹ ਉਤਲੀ ਕਰਾਹ ਕੇ ਦੇ ਵਿੱਚ ਸੁੱਟਣਗੇ ਤਾਂ 2-2 ਫੁੱਟ ਸਾਰੀ ਨਿਉ ਜਾਣੀ ਤੇ ਝੋਨੇ ਵਾਲੀ ਬਣ ਜਾਣੀ। ਇਹ ਕਿਤੇ ਕਿਸੇ ਵਕੀਲ ਵਕੂਲ ਨੇ ਲਈ ਹੋਣੀ ਮੇਰੇ ਹਿਸਾਬ ਨਾਲ, ਤੇ ਜ਼ਮੀਨ ਕਿਸੇ ਵਕੀਲ ਵਕੂਲ ਨੇ ਲਈ ਹੋਣੀ ਕਿਤੇ, ਸਸਤਿਆਂ ਭਾਵਾਂ ਦੇ ਵਿੱਚ ਲੈ ਲਈ ਕਿਤੇ ਕੋਈ 10, 15, 20 ਹਜ਼ਾਰ ਨੂੰ ਕਿੱਲਾ। ਤੇ ਅੱਜ ਆਹ ਲੱਖਾਂ ਰੁਪਈਆਂ ਦਾ ਸਫੈਦ ਹੀ ਸਫੈਦ ਖੜ੍ਹਾ ਇਹਦੇ ਵਿੱਚ। ਮੈਨੂੰ ਤਾਂ ਲੱਗਦਾ ਜਿਵੇਂ ਸਫੈਦਾ ਅੱਗੇ ਵੱਢਿਆ ਲੱਗਦਾ ਯਾਰ, ਮੋਢੀ ਲੱਗਦਾ ਪਿਆ। ਬਾਕੀ ਚਲੋ ਠੀਕ ਹੈ ਜੀ।